ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਐਸੀ ਖਬਰ ਤੁਹਾਨੂੰ ਮਿਲਣ ਵਾਲੀ ਹੈ ਕਿ ਤੁਹਾਡਾ ਪਰਿਵਾਰ ਵੀ ਜਿਹੜਾ ਪੂਰਾ ਹੈ ਨਾ ਖੁਸ਼ੀਆਂ ਦੇ ਨਾਲ ਝੂਮ ਉੱਠੇਗਾ, ਕਿਉਂਕਿ ਤੁਹਾਡੇ ਲਈ ਖਾਸ ਦਿਨ ਸ਼ੁਰੂ ਹੋ ਰਹੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਜਿਹੜੀ ਹੈ ਬਾਰਾਂ ਹੀ ਰਾਸ਼ੀਆਂ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੇ ਲਈ ਸਾਲ ਦੋ ਹਜ਼ਾਰ ਛੱਬੀ ਬੜਾ ਹੀ ਲੱਕੀ ਸਾਬਿਤ ਹੋਵੇਗਾ। ਅੱਜ ਅਸੀਂ ਗੱਲ ਕਰਾਂਗੇ ਜੀ ਕਿ ਇਹ ਜਿਹੜੀ ਰਾਸ਼ੀ ਕੁੰਭ ਹੈ, ਜਿਹੜੀ ਕਿ ਸ਼ਨੀ ਦੀ ਰਾਸ਼ੀ ਹੈ। ਕੁੰਭ ਰਾਸ਼ੀ ਦੇ ਮਾਲਕ ਸ਼ਨੀ ਹਨ, ਜੋ ਕਿ ਮਕਰ ਤੇ ਕੁੰਭ ਦੇ ਮਾਲਕ ਹਨ। ਇਹ ਦੋਵੇਂ ਹੀ ਰਾਸ਼ੀਆਂ ਦਾ ਜਿਹੜਾ ਸੁਆਮੀ ਹੈ ਉਹ ਸ਼ਨੀ ਹੈ, ਯਾਨੀ ਕਿ ਗ੍ਰਹਿ ਮਕਰ ਰਾਸ਼ੀ ਦੇ। ਅੱਜ ਅਸੀਂ ਗੱਲ ਕਰਾਂਗੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਦਾ ਕਿਵੇਂ ਦਾ ਸਮਾਂ ਰਹੇਗਾ, ਕਿਹੜੇ ਗ੍ਰਹਿ ਇਹਨਾਂ ਦੇ ਕਿਹੜੇ ਹਾਊਸ ਵਿੱਚ ਗੋਚਰ ਕਰ ਰਹੇ ਹਨ, ਕਿਹੜੇ ਕਿਹੜੇ ਇਹਨਾਂ ਲਈ ਰਤਨ ਸ਼ੁਭ ਹਨ ਤੇ ਕਿਹੜੇ ਇਹਨਾਂ ਲਈ ਕਲਰ ਸ਼ੁਭ ਹਨ, ਇਸ ਉੱਤੇ ਅਸੀਂ ਵਿਸਥਾਰ ਨਾਲ ਜਾਣਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੁੰਭ ਰਾਸ਼ੀ ਦਾ ਲਗਨ ਹੈ, ਉਹਨਾਂ ਦੇ ਸ਼ਨੀ ਦੀ ਸਾੜ ਸਤੀ ਨਹੀਂ ਚੱਲ ਰਹੀ, ਜੋ ਕਿ ਇਹ ਰਾਸ਼ੀ ਦੱਸੀ ਜਾਂਦੀ ਹੈ। ਤੁਸੀਂ ਆਪਣੇ ਲਗਨ ਦੇ ਨਾਲ ਵੇਖਣੀ ਹੈ, ਤੁਹਾਡੀ ਫਸਟ ਹਾਊਸ ਦੇ ਵਿੱਚ ਹੈ, ਫਿਰ ਤੁਹਾਡੇ ਜਿਹੜੇ ਗ੍ਰਹਿ ਗੋਚਰ ਹਨ ਉਹ ਸਹੀ ਬੈਠਣਗੇ। ਤੁਹਾਡੀ ਕੁੰਡਲੀ ਦੇ ਵਿੱਚ ਸੈਕੰਡ ਹਾਊਸ ਦੇ ਵਿੱਚ ਸ਼ਨੀ ਚੱਲ ਰਿਹਾ ਹੈ ਤੇ ਅੱਠਵੇਂ ਹਾਊਸ ਵਿੱਚ ਉਸੇ ਦ੍ਰਿਸ਼ਟੀ ਪੈ ਰਹੀ ਹੈ, ਤਾਂ ਸੈਕੰਡ ਹਾਊਸ ਦਾ ਸ਼ਨੀ ਹੈ ਧਨ ਤੁਹਾਨੂੰ ਦੇਵੇਗਾ, ਪਰ ਨਾਲ ਦੇ ਨਾਲ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਪਰੇਸ਼ਾਨੀਆਂ ਵੀ ਦਿੰਦਾ ਰਹੇਗਾ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਸੈਕੰਡ ਹਾਊਸ ਦੇ ਵਿੱਚ ਚਲਾ ਗਿਆ ਹੈ। ਧਨ ਦੇ ਸੰਬੰਧੀ ਤੁਹਾਨੂੰ ਪਰੇਸ਼ਾਨੀ ਇੱਥੇ ਨਹੀਂ ਦੇਵੇਗਾ, ਪਰ ਤੁਹਾਡੇ ਲਗਨ ਦੇ ਵਿੱਚ ਰਾਹੂ ਚੱਲ ਰਿਹਾ ਹੈ। ਲਗਨ ਦੇ ਵਿੱਚ ਰਾਹੂ ਜੋ ਹੈ ਤੁਹਾਡਾ ਦਸੰਬਰ ਸਾਲ ਦੋ ਹਜ਼ਾਰ ਛੱਬੀ ਤੱਕ ਚੱਲਦਾ ਰਹੇਗਾ ਤੇ ਸੱਤਵੇਂ ਹਾਊਸ ਵਿੱਚ ਕੇਤੂ ਚੱਲ ਰਿਹਾ ਹੈ। ਲਗਨ ਰਾਹੂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹਾਈ ਵੱਲ ਦੂਰ ਕਰ ਸਕਦਾ ਹੈ। ਜੇ ਤੁਸੀਂ ਪੜ੍ਹ ਰਹੇ ਹੋ, ਸਟੱਡੀ ਕਰ ਰਹੇ ਹੋ, ਪਰ ਲਗਨ ਦੇ ਵਿੱਚ ਰਾਹੂ ਦੀ ਜਿਹੜੀ ਪੰਜਵੀਂ ਦ੍ਰਿਸ਼ਟੀ ਹੈ ਉਹ ਫਿਰ ਪੰਜਵੇਂ ਹਾਊਸ ਤੇ ਚਲੀ ਜਾਵੇਗੀ। ਪੰਜਵੇਂ ਹਾਊਸ ਤੇ ਜੋ ਇੱਕ ਤਾਂ ਪੜ੍ਹਾਈ ਦਾ ਜਿਹੜਾ ਹਾਊਸ ਹੈ ਇਹ ਤੁਹਾਡੇ ਮੈਰਿਟ ਹੈ, ਤੇ ਜਿਹਨੇ ਬੱਚਿਆਂ ਨੇ ਪੜ੍ਹਾਈ ਦੇ ਹਾਊਸ ਵਿੱਚ ਥੋੜ੍ਹਾ ਬਹੁਤ ਵੀ ਆਪਣੀ ਮਿਹਨਤ ਲਗਨ ਨਾਲ ਪੜ੍ਹ ਲਿਆ, ਉਹਨਾਂ ਦੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ। ਜੇ ਪੜ੍ਹਾਈ ਕਰ ਰਹੇ ਹੋ, ਭਾਵ ਕਿ ਸਟੱਡੀ ਕਰ ਰਹੇ ਹੋ, ਤਾਂ ਰੁਕਾਵਟਾਂ ਆਉਣੀਆਂ ਲਾਜ਼ਮੀ ਹਨ। ਤੇ ਲਗਨ ਦੇ ਵਿੱਚ ਰਾਹੂ ਹੋਣ ਦੇ ਕਾਰਨ ਜੋ ਵੀ ਸੋਚੋਗੇ ਤੁਹਾਨੂੰ ਉਹੀ ਮਿਲ ਜਾਵੇਗਾ।
ਪੜ੍ਹਾਈ ਕਰਨੀ ਹੈ, ਮਿਹਨਤ ਤੇ ਧਿਆਨ ਰੱਖਣਾ ਹੈ। ਰਾਹੂ ਤੁਹਾਨੂੰ ਥੋੜ੍ਹਾ ਬਹੁਤ ਡਿਸਟਰਬ ਕਰ ਸਕਦਾ ਹੈ, ਪਰ ਸ਼ਨੀ ਦਾ ਮਿੱਤਰ ਹੋਣ ਕਾਰਨ ਜੇਕਰ ਤੁਹਾਡੀ ਕੁੰਡਲੀ ਵਿੱਚ ਰਾਹੂ ਦੀ ਪੋਜੀਸ਼ਨ ਸਹੀ ਹੈ ਤਾਂ ਤੁਹਾਨੂੰ ਘੱਟ ਹੀ ਪਰੇਸ਼ਾਨੀਆਂ ਆਉਣਗੀਆਂ। ਜੇਕਰ ਰਾਹੂ ਦੀ ਪੋਜੀਸ਼ਨ ਕਿਸੇ ਗਲਤ ਹਾਊਸ ਵਿੱਚ ਹੈ ਜਾਂ ਕਿਸੇ ਐਂਟੀ ਗ੍ਰਹਿ ਦੇ ਨਾਲ ਰਾਹੂ ਟਕਰਾਉਂਦਾ ਹੈ ਤਾਂ ਉੱਥੇ ਰਾਹੂ ਤੁਹਾਡੇ ਲਈ ਪਰੇਸ਼ਾਨੀ ਪੈਦਾ ਕਰ ਸਕਦਾ ਹੈ। ਕੁੰਭ ਜੋ ਤੁਹਾਡੀ ਰਾਸ਼ੀ ਹੈ, ਜਿਨ੍ਹਾਂ ਦਾ ਕੁੰਭ ਲਗਨ ਵੀ ਹੈ, ਉਹਨਾਂ ਦਾ ਜੋ ਬਾਰ੍ਹਵਾਂ ਸਥਾਨ ਹੈ ਮਾਲਕ ਵੀ ਸ਼ਨੀ ਬਣਦਾ ਹੈ ਤੇ ਪਹਿਲੇ ਹਾਊਸ ਦਾ ਮਾਲਕ ਵੀ ਸ਼ਨੀ ਬਣਦਾ ਹੈ। ਇਸ ਲਈ ਤੁਸੀਂ ਵਿਦੇਸ਼ ਦੇ ਨਾਲ ਸੰਬੰਧਿਤ ਜੇਕਰ ਕੋਈ ਵੀ ਕੰਮ ਕਰ ਰਹੇ ਹੋ, ਤੁਸੀਂ ਵਿਦੇਸ਼ ਵਿੱਚ ਜਾ ਕੇ ਕੰਮ ਕਰਦੇ ਹੋ, ਤੁਹਾਡੇ ਲਈ ਸਮਾਂ ਬੜਾ ਹੀ ਚੰਗਾ ਸਾਬਿਤ ਹੋਵੇਗਾ, ਕਿਉਂਕਿ ਤੁਹਾਡੇ ਬਾਰ੍ਹਵੇਂ ਹਾਊਸ ਦਾ ਸ਼ਨੀ ਹਮੇਸ਼ਾ ਹੀ ਵਿਦੇਸ਼ ਵੱਲ ਲੈ ਕੇ ਜਾਂਦਾ ਹੈ। ਤੁਹਾਡੇ ਜਿਹੜੇ ਧਨ ਸਥਾਨ ਦਾ ਮਾਲਕ ਹੈ ਉਹ ਤੁਹਾਡਾ ਗੁਰੂ ਗੋਚਰ ਦਾ ਸਟਰੋਂਗ ਹੈ, ਜਿਹੜਾ ਵੀ ਸ਼ਨੀ ਦਾ ਉਹ ਸੇਮ ਗ੍ਰਹਿ ਹੈ, ਐਂਟੀ ਨਹੀਂ ਹੈ। ਜੇਕਰ ਸ਼ਨੀ ਨੂੰ ਤੁਸੀਂ ਸਟਰੋਂਗ ਰੱਖੋਗੇ ਤਾਂ ਤੁਹਾਨੂੰ ਧਨ ਪ੍ਰਤੀ ਜਿਹੜੀਆਂ ਪਰੇਸ਼ਾਨੀਆਂ ਹਨ ਕਦੇ ਵੀ ਤੰਗ ਨਹੀਂ ਕਰਨਗੀਆਂ। ਇਸ ਸਮੇਂ ਤੁਹਾਨੂੰ ਆਪਣੇ ਬੱਚਿਆਂ ਵੱਲੋਂ ਵੀ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਸ਼ੁੱਕਰ ਨੂੰ ਤੁਸੀਂ ਹਮੇਸ਼ਾ ਸਟਰੋਂਗ ਰੱਖਣਾ ਹੈ। ਜੇਕਰ ਸ਼ੁੱਕਰ ਤੁਹਾਡਾ ਵਧੀਆ ਹੋਵੇਗਾ ਨਾ ਤਾਂ ਚੌਥੇ ਹਾਊਸ ਦਾ ਮਾਲਕ ਬਣ ਜਾਵੇਗਾ। ਦੂਸਰਾ ਤੁਹਾਡਾ ਸ਼ੁੱਕਰ ਹੈ ਤੇ ਨੌਵੇਂ ਘਰ ਦਾ ਮਾਲਕ ਹੈ, ਇਸ ਲਈ ਆਪਣੇ ਸ਼ੁੱਕਰ ਨੂੰ ਸਹੀ ਰੱਖੋ। ਸ਼ੁੱਕਰ ਨੂੰ ਸਹੀ ਕਿਸ ਤਰੀਕੇ ਨਾਲ ਰੱਖ ਸਕਦੇ ਹੋ? ਤੁਸੀਂ ਕਿਸੇ ਦਾ ਭਲਾ ਕਰ ਸਕਦੇ ਹੋ, ਕਿਸੇ ਦੀ ਹੈਲਪ ਕਰ ਸਕਦੇ ਹੋ ਤੇ ਨਾਲ ਹੀ ਨਾਲ ਜੇਕਰ ਤੁਹਾਡੇ ਘਰ ਵਿੱਚ ਕੋਈ ਬਜ਼ੁਰਗ ਹੈ, ਉਸਦੀ ਸਿਹਤ ਸੰਬੰਧੀ ਉਸਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਕੇ ਆਪਣੇ ਗੁਰੂ ਸਥਾਨ ਨੂੰ ਤੁਸੀਂ ਸਹੀ ਕਰ ਸਕਦੇ ਹੋ। ਧਨ ਸੰਬੰਧੀ ਪਰੇਸ਼ਾਨੀਆਂ ਫਿਰ ਤੁਹਾਨੂੰ ਨਹੀਂ ਆਉਣਗੀਆਂ। ਕਿਸਮਤ ਤੁਹਾਡਾ ਹਮੇਸ਼ਾ ਹੀ ਸਾਥ ਦੇਵੇਗੀ। ਜੋ ਸ਼ਨੀ ਹੈ ਉਸ ਦਾ ਕੋਈ ਵੀ ਕੰਮ ਜਿਹੜਾ ਹੈ ਡਿਲੇ ਹੋ ਸਕਦਾ ਹੈ। ਕਈ ਵਾਰ ਕੰਮ ਜਿਹੜੇ ਹਨ ਉਹ ਨਹੀਂ ਬਣਦੇ ਜਾਂ ਬਣਦੇ ਬਣਦੇ ਰੁਕ ਜਾਂਦੇ ਹਨ, ਤਾਂ ਜੋ ਤੁਹਾਡਾ ਕੰਮ ਜਿਹੜਾ ਅੱਜ ਹੋਣਾ ਸੀ ਉਹ ਦੋ ਤਿੰਨ ਦਿਨ ਤੇ ਪੈ ਜਾਂਦਾ ਹੈ, ਭਾਵ ਕਿ ਦੋ ਤਿੰਨ ਦਿਨ ਬਾਅਦ ਹੁੰਦਾ ਹੈ। ਇਸ ਦੇ ਨਾਲ ਤੁਸੀਂ ਆਪਣੇ ਸ਼ਨੀ ਨੂੰ ਸਟਰੋਂਗ ਕਰ ਸਕਦੇ ਹੋ। ਜਿੰਨਾ ਤੁਸੀਂ ਆਪਣੇ ਲਗਨ ਦੇ ਮਾਲਕ ਸ਼ਨੀ ਨੂੰ ਸਟਰੋਂਗ ਕਰੋਗੇ, ਓਨਾ ਹੀ ਲਾਈਫ ਦੇ ਵਿੱਚ ਤੁਹਾਡੇ ਅੱਗੇ ਜਾ ਕੇ ਵਧੀਆ ਸਮਾਂ ਤੁਹਾਡੇ ਲਈ ਸ਼ੁਰੂ ਹੋ ਜਾਵੇਗਾ। ਤੁਸੀਂ ਲਾਈਫ ਦੇ ਵਿੱਚ ਸਕਸੈਸ ਨੂੰ ਜਿਹੜਾ ਹੈ ਉਹ ਲੈ ਸਕਦੇ ਹੋ। ਵੈਸੇ ਵੀ ਸ਼ਨੀ ਜਿਹੜਾ ਹੈ ਨਾ ਬੱਤੀ ਤੋਂ ਛੱਤੀ ਸਾਲ ਦੀ ਏਜ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਐਨਰਜੀ ਦਿੰਦਾ ਹੈ। ਬਤਾਲੀ ਸਾਲ ਦੀ ਏਜ ਤੱਕ ਸ਼ਨੀ ਜਿਹੜਾ ਹੈ ਤੁਹਾਨੂੰ ਲਾਈਫ ਵਿੱਚ ਸਭ ਕੁਝ ਦਿੰਦਾ ਹੈ ਜੋ ਤੁਸੀਂ ਸੋਚਿਆ ਹੁੰਦਾ ਹੈ। ਇਸ ਲਈ ਇੱਕ ਤਾਂ ਤੁਸੀਂ ਗਰੀਬਾਂ ਦਾ ਹੱਕ ਨਹੀਂ ਰੱਖਣਾ, ਦੂਜਾ ਤੁਸੀਂ ਮਜ਼ਦੂਰਾਂ ਨੂੰ ਕੁਝ ਨਾ ਕੁਝ ਦਿੰਦੇ ਰਹਿਣਾ ਹੈ, ਗਰੀਬਾਂ ਦੀ ਮਦਦ ਕਰਨਾ ਹੈ ਤੇ ਚੌਥਾ ਤੁਸੀਂ ਕੀ ਕਰਨਾ ਹੈ, ਕਾਲੀਆਂ ਚੀਜ਼ਾਂ ਜਿਵੇਂ ਕਾਲੇ ਕੰਬਲ ਗਰੀਬਾਂ ਨੂੰ ਦਾਨ ਵਿੱਚ ਜ਼ਰੂਰ ਦੇਣੇ ਹਨ। ਕਾਲੇ ਤੇ ਚਿੱਟੇ ਕੰਬਲ ਜਿਵੇਂ ਹੁਣ ਸਰਦੀ ਚੱਲ ਰਹੀ ਹੈ, ਇਹਨਾਂ ਨੂੰ ਤੁਸੀਂ ਦਿੰਦਿਆਂ ਹੀ ਰਹਿਣਾ ਹੈ ਲਾਈਫ ਦੇ ਵਿੱਚ, ਫਿਰ ਹੀ ਤੁਹਾਨੂੰ ਜਿਹੜੀ ਹੈ ਆਪਣੇ ਤਰੱਕੀ ਮਿਲ ਸਕਦੀ ਹੈ। ਸ਼ਨੀ ਨੂੰ ਆਪਣੇ ਤੁਸੀਂ ਮਜ਼ਬੂਤ ਰੱਖਣਾ ਹੈ। ਹੁਣ ਗੱਲ ਕਰਦੇ ਹਾਂ ਅਸੀਂ ਗੁਰੂ ਗ੍ਰਹਿ ਦੇ ਬਾਰੇ।
ਗੁਰੂ ਤੁਹਾਡੇ ਸੈਕਿੰਡ ਗ੍ਰਹਿ ਦਾ ਮਾਲਕ ਹੈ, ਯਾਨੀ ਕਿ ਧਨ ਸਥਾਨ ਦਾ ਮਾਲਕ ਬਣਿਆ ਹੋਇਆ ਹੈ। ਤੁਹਾਡੇ ਗਿਆਰ੍ਹਵੇਂ ਹਾਊਸ ਦਾ ਮਾਲਕ ਹੈ, ਲਾਭ ਸਥਾਨ ਦਾ ਮਾਲਕ ਹੈ। ਗੁਰੂ ਜੋ ਚੱਲ ਰਿਹਾ ਹੈ ਤੁਹਾਡੇ ਪੰਜਵੇਂ ਹਾਊਸ ਦੇ ਵਿੱਚ, ਇੱਥੇ ਗੁਰੂ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਦੇਵੇਗਾ। ਨਾਲ ਹੀ ਨਾਲ ਇਸ ਸਮੇਂ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਕੋਈ ਵੀ ਪਰੇਸ਼ਾਨੀ ਆ ਰਹੀ ਸੀ, ਉਸ ਪਰੇਸ਼ਾਨੀ ਦਾ ਹੁਣ ਤੁਹਾਨੂੰ ਹੱਲ ਮਿਲ ਜਾਵੇਗਾ। ਤੁਹਾਡੇ ਘਰ ਵਿੱਚ ਸ਼ਹਿਨਾਈਆਂ ਗੂੰਜ ਸਕਦੀਆਂ ਹਨ। ਵੈਸੇ ਤਾਂ ਉੱਚ ਗੁਰੂ ਦਾ ਮਾਲਕ ਬਣ ਜਾਵੇਗਾ, ਤੁਹਾਡੇ ਧਨ ਸਥਾਨ ਦਾ ਮਾਲਕ ਹੈ, ਲਾਭ ਸਥਾਨ ਦਾ ਮਾਲਕ ਹੈ। ਤੁਹਾਨੂੰ ਹਰ ਪੱਖ ਤੋਂ ਸਫਲਤਾ ਮਿਲਣੀ ਲਾਜ਼ਮੀ ਹੈ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਉਹਦੇ ਜਿਹੜੇ ਰਿਜ਼ਲਟ ਹਨ ਤੁਹਾਨੂੰ ਕਦੇ ਵੀ ਨੈਗੇਟਿਵ ਨਹੀਂ ਮਿਲਣਗੇ। ਤੁਹਾਡਾ ਗੁਰੂ ਜੋ ਵੀ ਛੇਵੇਂ ਹਾਊਸ ਵਿੱਚ ਚਲਿਆ ਜਾਵੇਗਾ, ਤੁਸੀਂ ਆਪਣੀ ਸਿਹਤ ਨੂੰ ਲੈ ਕੇ, ਸਿਹਤ ਸੰਬੰਧੀ ਜੇਕਰ ਕੋਈ ਵੀ ਪਰੇਸ਼ਾਨੀ ਆ ਰਹੀ ਹੈ ਤਾਂ ਉਹ ਤੁਹਾਡੀ ਦੂਰ ਹੋ ਜਾਵੇਗੀ। ਜੇਕਰ ਤੁਹਾਡੀ ਕੋਈ ਮਹਾਦਸ਼ਾ ਐਂਟੀ ਚੱਲ ਰਹੀ ਹੈ ਤਾਂ ਤੁਹਾਨੂੰ ਸੌ ਪ੍ਰਤੀਸ਼ਤ ਸਿਹਤ ਸੰਬੰਧੀ ਪਰੇਸ਼ਾਨੀਆਂ ਆਉਣਗੀਆਂ। ਇਸ ਲਈ ਤੁਸੀਂ ਆਪਣੀ ਸਿਹਤ ਦਾ ਖਾਸ ਧਿਆਨ ਰੱਖੋ। ਤੇ ਦੂਸਰਾ ਧਨ ਤਾਂ ਤੁਹਾਡੇ ਕੋਲ ਆਉਂਦਾ ਹੀ ਰਹੇਗਾ, ਕਿਉਂਕਿ ਸ਼ਨੀ ਤੁਹਾਡੇ ਧਨ ਸਥਾਨ ਵਿੱਚ ਚੱਲ ਰਿਹਾ ਹੈ। ਜਦੋਂ ਵੀ ਗੁਰੂ ਛੇਵੇਂ ਹਾਊਸ ਵਿੱਚ ਜਾਵੇਗਾ ਤਾਂ ਤੁਹਾਡੇ ਜਿਹੜੇ ਖਰਚੇ ਹਨ ਗਲਤ ਥਾਵਾਂ ਤੇ ਹੋ ਸਕਦੇ ਹਨ। ਹੌਸਪੀਟਲ ਵਗੈਰਾ ਵਿੱਚ ਖਰਚਾ ਹੋ ਸਕਦਾ ਜਾਂ ਕੋਈ ਕੋਰਟ ਕਚਹਿਰੀ ਦੇ ਵਿੱਚ ਕੇਸ ਵਗੈਰਾ ਤੇ ਖਰਚਾ ਹੋ ਸਕਦਾ, ਤਾਂ ਇਸ ਚੀਜ਼ ਦਾ ਤੁਹਾਨੂੰ ਖਾਸ ਧਿਆਨ ਰੱਖਣਾ ਹੋਵੇਗਾ। ਪੀਲੀਆਂ ਚੀਜ਼ਾਂ ਦਾ ਦਾਨ ਕਰਨਾ ਹੈ। ਧਾਰਮਿਕ ਸਥਾਨ ਤੇ ਜਾ ਕੇ ਤੁਸੀਂ ਪੀਲੀਆਂ ਚੀਜ਼ਾਂ ਨੂੰ ਦਾਨ ਕਰਦੇ ਰਹੋ। ਸਾਧੂਆਂ ਦੀਆਂ, ਸੰਤਾਂ ਦੀ ਤੁਸੀਂ ਜ਼ਰੂਰ ਸੇਵਾ ਵੀ ਕਰਦੇ ਰਹਿਣਾ ਹੈ। ਇਸ ਦੇ ਨਾਲ ਜਿਹੜਾ ਤੁਹਾਡਾ ਗੁਰੂ ਗ੍ਰਹਿ ਹੈ ਮਜ਼ਬੂਤ ਹੋ ਜਾਵੇਗਾ, ਤੁਹਾਨੂੰ ਕਦੇ ਵੀ ਕੋਈ ਬੈਡ ਇਫੈਕਟ ਨਹੀਂ ਮਿਲੇਗਾ। ਤੇ ਨਾਲ ਹੀ ਨਾਲ ਤੁਸੀਂ ਕਿਹੜੇ ਰਤਨ ਧਾਰਨ ਕਰ ਸਕਦੇ ਹੋ? ਸਭ ਤੋਂ ਪਹਿਲਾਂ ਤੁਹਾਡਾ ਲੱਕੀ ਰਤਨ ਹੈ ਨੀਲਮ, ਜਿਹੜਾ ਤੁਹਾਡੇ ਲਗਨ ਦਾ ਮਾਲਕ ਸ਼ਨੀ ਹੈ। ਜੇਕਰ ਕੁੰਡਲੀ ਵਿੱਚ ਸ਼ਨੀ ਦੀ ਪੋਜੀਸ਼ਨ ਵਧੀ ਹੈ, ਤੁਹਾਡੇ ਲਗਨ ਵਿੱਚ ਸ਼ਨੀ ਹੈ, ਤਾਂ ਤੁਸੀਂ ਛੱਤੀ ਸਾਲ ਦੀ ਏਜ ਤੋਂ ਬਾਅਦ ਨੀਲਮ ਧਾਰਨ ਜ਼ਰੂਰ ਕਰੋ। ਇਸ ਦੇ ਨਾਲ ਤੁਹਾਨੂੰ ਕਾਫੀ ਫਾਇਦਾ ਮਿਲੇਗਾ। ਜੇਕਰ ਤੁਸੀਂ ਪੜ੍ਹ ਰਹੇ ਹੋ, ਵਿਦਿਆਰਥੀਆਂ ਦੀ ਛੋਟੀ ਏਜ ਹੈ, ਤਾਂ ਤੁਸੀਂ ਨੀਲਮ ਧਾਰਨ ਨਹੀਂ ਕਰਨਾ, ਫਿਰ ਤੁਸੀਂ ਪੰਨਾ ਧਾਰਨ ਕਰ ਸਕਦੇ ਹੋ, ਕਿਉਂਕਿ ਤੁਹਾਡੇ ਪੰਜਵੇਂ ਹਾਊਸ ਦਾ ਮਾਲਕ ਜੋ ਹੈ ਬੁੱਧ ਗ੍ਰਹਿ ਹੈ, ਤੁਹਾਡਾ ਸਟਰੋਂਗ ਹੋਵੇਗਾ, ਬੁੱਧੀ ਤੁਹਾਡੀ ਵਧੀਆ ਹੋਵੇਗੀ। ਜੇਕਰ ਤੁਸੀਂ ਬਿਜ਼ਨਸ ਕੰਮਕਾਰ ਕਰ ਰਹੇ ਹੋ, ਤੁਹਾਡੀ ਏਜ ਮੈਰਿਜ ਵਾਲੀ ਹੈ, ਤੁਸੀਂ ਉੱਪਲ ਵੀ ਧਾਰਨ ਕਰ ਸਕਦੇ ਹੋ। ਸ਼ੁੱਕਰ ਦਾ ਰਤਨ ਉੱਪਲ ਧਾਰਨ ਕਰਨ ਦੇ ਨਾਲ ਮੈਰਿਜ ਦੇ ਸੰਬੰਧ ਵਿੱਚ ਕਦੇ ਵੀ ਕੋਈ ਪਰੇਸ਼ਾਨੀ ਨਹੀਂ ਆਵੇਗੀ, ਕਿਉਂਕਿ ਤੁਹਾਡੇ ਸੱਤਵੇਂ ਘਰ ਵਿੱਚ ਕੇਤੂ ਚੱਲ ਰਿਹਾ ਹੈ। ਇਸ ਲਈ ਤੁਸੀਂ ਉੱਪਲ ਧਾਰਨ ਕਰ ਸਕਦੇ ਹੋ, ਇਸ ਦੇ ਨਾਲ ਪੋਜ਼ਿਟਿਵ ਹੀ ਰਿਜ਼ਲਟ ਮਿਲਣਗੇ।
ਕੁੰਭ ਲਗਨ ਵਾਲਿਆਂ ਦੇ ਲਈ ਲੱਕੀ ਕਲਰ ਹੈ ਬਲੈਕ, ਬਲੂ, ਵਾਈਟ, ਕਰੀਮ। ਇਹ ਤੁਹਾਡੇ ਲਈ ਜਿਹੜੇ ਕਲਰ ਹਨ ਲੱਕੀ ਸਾਬਿਤ ਹਮੇਸ਼ਾ ਲਈ ਰਹਿਣਗੇ। ਜੇ ਜੋ ਵੀ ਤੁਹਾਡਾ ਇਸ਼ਟ ਦੇਵ ਹੈ, ਸ਼ਨੀ ਦੇਵ ਹੈ, ਤੁਸੀਂ ਭੈਰਵ ਦੇ ਮੰਦਰ ਜਾ ਸਕਦੇ ਹੋ, ਸ਼ਨੀ ਦੇਵ ਦੇ ਮੰਦਰ ਜਾ ਸਕਦੇ, ਮਾਤਾ ਦੁਰਗਾ ਦੀ ਪੂਜਾ ਆਰਾਧਨਾ ਕਰਵਾ ਸਕਦੇ ਹੋ, ਤੁਹਾਡੇ ਲਈ ਸ਼ੁਭਕਾਰੀ ਸਾਬਿਤ ਹੋਵੇਗਾ। ਤੇ ਵੇਖੋ ਜੀ, ਜੋ ਤੁਹਾਡਾ ਲਗਨ ਦਾ ਮਾਲਕ ਸ਼ਨੀ ਹੈ, ਪੂਰਾ ਸਾਲ ਰਾਸ਼ੀ ਪਰਿਵਰਤਨ ਨਹੀਂ ਕਰੇਗਾ। ਮੇਨ ਗ੍ਰਹਿ ਜੋ ਗੁਰੂ ਗ੍ਰਹਿ ਹੈ ਪਰਿਵਰਤਨ ਕਰੇਗਾ ਤੇ ਲਗਨ ਵਿੱਚ ਰਾਹੂ ਕੇ ਸੱਤਵੇਂ ਸਥਾਨ ਵਿੱਚ ਹੋ ਕੇ ਤੁਹਾਡੇ ਲਈ ਕਾਰਜ ਸਥਾਨ ਤੇ ਵਧੀਆ ਸਾਬਿਤ ਹੋਵੇਗਾ। ਇਸ ਸਮੇਂ ਸਮਾਜ ਵਿੱਚ ਤੁਹਾਡੀ ਕਾਫੀ ਤਰੱਕੀ ਹੋਣ ਦੀ ਸੰਭਾਵਨਾ ਹੈ। ਜੇਕਰ ਤੁਸੀਂ ਨੌਕਰੀ ਨਾਲ ਸੰਬੰਧ ਰੱਖਦੇ ਹੋ ਨਾ, ਨੌਕਰੀ ਵਿੱਚ ਵੀ ਤੁਹਾਨੂੰ ਪ੍ਰਮੋਸ਼ਨ ਮਿਲਣ ਦੇ ਚਾਂਸ ਹਨ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਹਾਨੂੰ ਆਪਣੇ ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਇਸ ਸਮੇਂ ਜੇਕਰ ਤੁਸੀਂ ਆਪਣਾ ਕੋਈ ਵੀ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਤੁਹਾਨੂੰ ਤਰੱਕੀ ਮਿਲੇਗੀ। ਇਸ ਸਮੇਂ ਤੁਸੀਂ ਰੋਟੀ ਦੇ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਜੇਕਰ ਕਿਸੇ ਗਊ ਮਾਤਾ ਨੂੰ ਪਾਉਂਦੇ ਹੋ ਨਾ, ਇਹ ਤੁਹਾਡੇ ਲਈ ਬੜਾ ਹੀ ਸਮਾਂ ਫਿਰ ਲੱਕੀ ਸਾਬਿਤ ਹੋਵੇਗਾ। ਤੇ ਦੂਜਾ, ਤੁਸੀਂ ਕੁੱਤਿਆਂ ਨੂੰ ਵੀ ਸ਼ਾਮ ਦੇ ਸਮੇਂ ਖਾਣਾ ਪਾਉਣਾ ਸਟਾਰਟ ਕਰ ਦਿਓ। ਜੋ ਵੀ ਸਟਰੀਟ ਡੌਗ ਹਨ ਉਹਨਾਂ ਨੂੰ ਤੁਸੀਂ ਰੋਟੀ ਤੇਲ ਲਗਾ ਕੇ ਪਾ ਸਕਦੇ ਹੋ। ਉਸ ਦੇ ਨਾਲ ਸ਼ੁੱਕਰ ਤੇ ਸ਼ਨੀ ਤੁਹਾਡਾ ਸਟਰੋਂਗ ਹੋ ਜਾਵੇਗਾ, ਕੇਤੂ ਦੀ ਸਪੋਰਟ ਮਿਲ ਜਾਵੇਗੀ ਤੇ ਨਾਲ ਹੀ ਨਾਲ ਤੁਹਾਨੂੰ ਹਰ ਪੱਖ ਤੋਂ ਜਿਹੜੀ ਹੈ ਤਰੱਕੀ ਮਿਲਣ ਦੀ ਸੰਭਾਵਨਾ ਹੈ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਤੁਸੀਂ ਮਨ ਦੇ ਵਿੱਚ ਜਿਸ ਵੀ ਪਰਮਾਤਮਾ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਲੈ ਕੇ ਹੀ ਨਿਕਲਣਾ ਹੈ। ਇਸ ਦੇ ਨਾਲ ਤੁਹਾਨੂੰ ਹਰ ਪੱਖ ਤੋਂ ਰਿਜ਼ਲਟ ਜਿਹੜਾ ਹੈ ਬਹੁਤ ਹੀ ਵਧੀਆ ਮਿਲੇਗਾ, ਬੈਸਟ ਸਾਈਡ ਮਿਲੇਗੀ। ਤੁਹਾਨੂੰ ਆਪਣੇ ਪਰਿਵਾਰ ਦੇ ਪੱਖ ਤੋਂ ਵੀ ਬਹੁਤ ਹੀ ਹੈਲਪ ਮਿਲਣ ਵਾਲੀ ਹੈ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਵਿੱਚ ਤੁਹਾਡੀ ਤਰੱਕੀ ਦੀ ਸੰਭਾਵਨਾ ਬਣੀ ਹੋਈ ਹੈ। ਇਸ ਸਮੇਂ ਤੁਹਾਨੂੰ ਜ਼ਿੰਦਗੀ ਵਿੱਚ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਧੰਨਵਾਦ।